ਦਿਲਜੀਤ ਦੋਸਾਂਝ ਦੀ ਫਿਲਮ, ਜੋ ਕਿ ਨੋਨ ਐਕਟਿਵਿਸਟ ਸਰਦਾਰ ਜਸਵੰਤ ਸਿੰਘ ਖਾਲੜਾ ਜੀ ਦੇ ਐਕਸ਼ਨਸ ਤੇ ਬਣੀ ਹੋਈ ਹੈ, ਜੋ ਉਹਨਾਂ ਨੇ ਹਿਊਮਨ ਰਾਈਟਸ ਦੀਆਂ ਉਸ ਸਮੇਂ ਵਾਇਲੇਸ਼ਨ ਹੋਈਆਂ ਉਹਦੇ ਬਾਰੇ ਇਜ਼ਹਾਰ ਕੀਤਾ। ਤੇ ਮੈਂ ਸਮਝਦਾ ਕਿ ਫਿਲਮ ਦੇ ਲਈ ਭਾਰਤੀ ਜਨਤਾ ਪਾਰਟੀ ਕਿਸੇ ਫਿਲਮ ਨੂੰ ਚਲਾਉਣ ਦਾ ਕੰਮ ਨਹੀਂ ਕਰਦੀ, ਕਿਸੇ ਨੂੰ ਲੁਕਾਉਣ ਦਾ ਨਹੀਂ ਕਰਦੀ, ਨਾ ਫਿਲਮਾਂ ਬਣਾਉਂਦੀ ਹੈ। ਇਹ ਲੋਕ ਗਲਤਫਹਿਮੀਆਂ ਪਾ ਰਹੇ ਨੇ। ਕੰਗਣਾ ਰਣੌਤ ਦੀ ਆਪਣੀ ਫਿਲਮ ਸੀ, ਉਹ ਸਾਡੀ ਐਮਪੀ ਜ਼ਰੂਰ ਆ, ਉਹ ਐਮਰਜੈਂਸੀ ਫਿਲਮ ਨੂੰ ਵੀ ਕੱਟ ਲੱਗੇ ਨੇ ਔਰ ਉਹ ਮਾਨਯੋਗ ਅਦਾਲਤ 'ਚ ਗਈ, ਅਦਾਲਤ ਨੇ ਹੁਕਮ ਕੀਤੇ ਤੇ ਉਹਦੀ ਫਿਲਮ ਚੱਲੀ ਹੈ, ਸੈਂਸਰ ਨੇ ਉਹਨੂੰ ਅਲਾਉ ਕੀਤਾ ਕੱਟ ਤੋਂ ਬਾਅਦ। ਇਸੇ ਤਰ੍ਹਾਂ ਇਹ ਜਿਹੜੀ ਜਸਵੰਤ ਸਿੰਘ ਖਾਲੜਾ ਜੀ ਤੇ ਫਿਲਮ ਬਣੀ ਹੈ, ਦਿਲਜੀਤ ਦਿਲਜੀਤ ਦੋਸਾਂਝ ਨੇ ਬਣਾਈ ਹੈ, ਉਹਦੇ ਤੇ ਵੀ ਕੱਟ ਲੱਗੇ ਆ। ਉਹਨਾਂ ਨੂੰ ਮੰਨਣ, ਦੇਸ਼ ਦੇ ਕਾਨੂੰਨ ਨੂੰ ਸਭ ਨੂੰ ਮੰਨਣਾ ਪੈਂਦਾ। ਭਾਰਤੀ ਜਨਤਾ ਪਾਰਟੀ ਦੀ ਹੋਲੀ ਬੁੱਕ ਦੇਸ਼ ਦਾ ਕੰਸਟੀਟਿਊਸ਼ਨ ਹੈ, ਉਸ ਨੂੰ ਮੰਨ ਕੇ ਅਸੀਂ ਕੰਮ ਚਲਾਉਂਦੇ ਹਾਂ ਦੇਸ਼ ਦਾ। ਪਰ ਇਸ ਤਰ੍ਹਾਂ ਦਾ ਜਿਹੜੇ ਆਰੋਪ ਲਗਾਏ ਜਾ ਰਹੇ ਆ, ਇਹ ਮੈਂ ਸਮਝਦਾ ਕਿ ਇਹਨੂੰ ਨਾ ਤਾਂ ਸਿੱਖਾਂ ਨਾਲ ਜੋੜਿਆ ਜਾਵੇ। ਔਰ ਫਿਲਮ ਦੇ ਵਿੱਚ ਮੈਂ ਤਾਂ ਕਿਹਾ ਸੀ ਕਿ ਬਾਈ ਇਹਦੇ 'ਚ ਹਿੰਦੂਆਂ ਨੂੰ ਬੱਸਾਂ 'ਚ ਲਾਹ ਲਾ ਕੇ ਮਾਰਿਆ ਗਿਆ, ਉਹਨਾਂ ਬਾਰੇ ਵੀ ਦਿਖਾ ਦਿਓ। ਤੇ ਇਹ ਕਿਸੇ ਧਰਮ ਨਾਲ ਨਹੀਂ ਜੋੜਨਾ ਚਾਹੀਦਾ, ਜਾਤੀ ਨਾਲ ਨਹੀਂ ਜੋੜਨਾ ਚਾਹੀਦਾ। ਭਾਰਤੀ ਜਨਤਾ ਪਾਰਟੀ ਕਿਸੇ ਦੇ ਵੀ ਧਰਮ 'ਚ ਕੋਈ ਦਖਲ ਨਹੀਂ ਦਿੰਦੀ, ਧਾਰਮਿਕ ਆਜ਼ਾਦੀ ਆ, ਦੇਸ਼ ਦਾ ਕੰਸਟੀਟਿਊਸ਼ਨ ਕੰਮ ਕਰਦਾ। ਸਾਡੀ ਪਾਰਟੀ ਸੈਕੂਲਰ ਵਿਚਾਰਧਾਰਾ ਦੀ ਪਾਰਟੀ ਆ, ਅਸੀਂ ਕਿਸੇ ਨਾਲ ਕੋਈ ਭੇਦਭਾਵ ਨਹੀਂ ਕਰਦੇ। ਤੇ ਮੈਂ ਸਮਝਦਾ ਇਹ ਫਿਲਮ ਵੀ ਜੋ ਸੈਂਸਰ ਬੋਰਡ ਅਲਾਉ ਕਰੇਗਾ ਫਿਰ ਚੱਲੇਗੀ।